ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਖਬਰ ਹਰਿਆਣਾ ਤੋਂ ਨਿਕਲ ਕੇ ਸਾਹਮਣੇ ਆਈ ਹੈ ਹਰਿਆਣਾ ਦੇ ਰਾਏਪੁਰ ਰਾਣੀ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ ਦਰਸਲ ਇੱਟਾਂ ਦੇ ਪੱਠੇ ਦੀ ਕੰਢ ਡਿੱਗਣ ਕਾਰਨ ਤਿੰਨ ਬੱਚਿਆਂ ਦੀ ਮੌਤ ਹੋ ਚੁੱਕੀ ਹੈ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ ਦਰਸਲ ਜਦੋਂ ਇੱਟਾਂ ਦੇ ਪੱਠੇ ਦੀ ਕੰਢ ਡਿੱਗੀ ਆ ਤਾਂ ਚਾਰ ਬੱਚੇ ਮਲਬੇ ਦੇ ਢੇਠਾਂ ਆ ਜਾਂਦੇ ਨੇ ਇੱਕ ਜਾਣਾ ਇੱਕ ਬੱਚਾ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ ਔਰ ਤਿੰਨ ਬੱਚਿਆਂ ਦੀ ਮੌਤ ਹੋ ਚੁੱਕੀ ਹੈ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਖਬਰ ਹਰਿਆਣਾ ਦੇ ਰਾਏਪੁਰ ਰਾਣੀ ਤੋਂ ਨਿਕਲ ਕੇ ਸਾਹਮਣੇ ਆਈ ਹੈ ਪਿੰਟ ਜਸਪੂਰ ਦੱਸਿਆ ਜਾ ਰਿਹਾ ਹੈ ਜਿੱਥੇ ਦੀ ਇਹ ਖਬਰ ਹੈ ਦੱਸਿਆ ਕਿ ਹਰਿਆਣਾ ਦੇ ਰਾਏਪੁਰ ਰਾਣੀ ਪਿੰਟ ਜਸਪੂਰ ਕਕਰਾਲੀ ਨੇੜੇ ਸਥਿਤ ਇੱਟਾਂ ਦੇ ਪੱਠੇ ਦੀ ਕੰਦ ਡਿੱਗਣ ਦਾ ਮਾਮਲਾ ਸਾਹਮਣੇ ਆਇਆ ਹੈ ਜਾਣਕਾਰੀ ਦੇ ਅਨੁਸਾਰ ਇਸ ਕੰਦ ਦੇ ਡਿੱਗਣ ਕਾਰਨ ਤਿੰਨ ਬੱਚਿਆਂ ਦੀ ਮੌਤ ਹੋ ਚੁੱਕੀ ਹੈ ਦਰਸਲ ਬੱਚੇ ਇਸ ਛੱਟ ਦੇ ਹੇਠਾਂ ਖੇਡ ਰਹੀ ਸਨ ਅਚਾਨਕ ਕੰਦ ਡਿੱਗ ਜਾਂਦੀ ਹੈ ਮਲਬੇ ਦੇ ਹੇਠਾਂ ਚਾਰ ਬੱਚੇ ਦੱਬੇ ਜਾਂਦੇ ਨੇ ਔਰ ਇੱਕ ਬੱਚੇ ਦੀ ਜਾਨ ਬਚ ਚੁੱਕੀ ਹੈ ਲੇਕਿਨ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਇਹਨਾਂ ਵਿੱਚੋਂ ਤਿੰਨ ਬੱਚੀਆਂ ਦੀ ਮੌਤ ਹੋ ਚੁੱਕੀ ਹੈ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਸ ਸ਼ੈੱਡ ਦੇ ਹੇਠਾਂ ਬੱਚੇ ਖੇਡ ਰਹੇ ਸਨ ਜਿੱਥੇ ਇੱਟਾਂ ਗਿਰੀਆਂ ਹੋਈਆਂ ਨੇ ਕੰਤ ਡਿੱਗੀ ਹੋਈ ਹੈ ਔਰ ਇਸ ਇੱਟਾਂ ਦੇ ਥੱਲੇ ਬੱਚੇ ਆ ਜਾਂਦੇ ਨੇ ਔਰ ਤਿੰਨ ਬੱਚਿਆਂ ਦੀ ਮੌਤ ਹੋ ਚੁੱਕੀ ਹੈ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ ਖਬਰ ਹਰਿਆਣਾ ਦੇ ਰਾਏਪੁਰ ਰਾਣੀ ਤੋਂ ਨਿਕਲ ਕੇ ਸਾਹਮਣੇ ਆਈ ਹੈ ਪਿੰਡ ਜਸਪੂਰ ਦੱਸਿਆ ਜਾ ਰਿਹਾ ਹੈ ਕਿ ਕਕਰਾਂ ਦੇ ਨੇੜੇ ਆ ਸਥਿਤ ਇੱਟਾਂ ਦੇ ਪੱਠੇ ਦੀ ਕੰਧ ਡਿੱਗਣ ਦਾ ਜੋ ਮਾਮਲਾ ਸਾਹਮਣੇ ਆਇਆ ਹੈ ਜਾਣਕਾਰੀ ਦੇ ਅਨੁਸਾਰ ਇੱਕ ਕੰਧ ਦੇ ਡਿੱਗਣ ਦੇ ਕਾਰਨ ਤਿੰਨ ਬੱਚੀਆਂ ਦੀ ਮੌਤ ਹੋ ਚੁੱਕੀ ਹੈ ਪਰਿਵਾਰਿਕ ਮੈਂਬਰਾਂ ਨੇ ਦੱਸਿਆ ਹੈ ਕਿ ਬੱਚੇ ਸ਼ੈੱਡ ਦੇ ਹੇਠਾਂ ਖੇਡ ਰਹੇ ਸਨ ਅਚਾਨਕ ਪੱਠੇ ਦੀ ਕੰਧ ਡਿੱਗ ਜਾਂਦੀ ਹੈ ਜਿਸ ਕਾਰਨ ਚਾਰ ਬੱਚੇ ਹੇਠਾਂ ਦਬ ਜਾਂਦੇ ਨੇ ਜਿਨ੍ਹਾਂ ਨੂੰ ਤੁਰੰਤ ਹਸਪਤਾਲ ਲਿਜਾਇਆ ਜਾਂਦਾ ਹੈ ਤੇ ਜਿਨ੍ਹਾਂ ਦੇ ਵਿੱਚੋਂ ਤਿੰਨ ਬੱਚੀਆਂ ਦੀ ਮੌਤ ਹੋ ਚੁੱਕੀ ਹੈ ਇੱਕ ਬੱਚਾ ਜ਼ੇਰੇ ਇਲਾਜ ਹੈ ਦੱਸਿਆ ਗਿਆ ਕਿ ਐਮਰਜੈਂਸੀ ਵਿੱਚ ਤਾਇਨਾਤ ਡਾਕਟਰ ਗੌਰਵ ਪ੍ਰਜੋਪਤੀ ਸੱਚ ਹੈ ਕਿ ਜਦੋਂ ਬੱਚਿਆਂ ਨੂੰ ਹਸਪਤਾਲ ਲਿਆਂਦਾ ਗਿਆ ਤਾਂ ਦੋ ਬੱਚਿਆਂ ਦੀ ਮੌਤ ਹੋ ਚੁੱਕੀ ਸੀ ਅਤੇ ਇੱਕ ਦੀ ਮੁੱਢਲੀ ਸਹਾਇਤਾ ਦੌਰਾਨ ਮੌਤ ਹੋਈ ਹੈ ਬੱਚਿਆਂ ਦੀਆਂ ਲਾਸ਼ਾਂ ਨੂੰ ਰਾਏਪੁਰ ਰਾਣੀ ਹਸਪਤਾਲ ਦੇ ਮਰਦਾ ਘਰ ਦੇ ਵਿੱਚ ਰਖਵਾ ਦਿੱਤਾ ਗਿਆ ਹੈ ਅਤੇ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੀ ਹੈ ਸਕਰੀਨ ਦੇ ਉੱਤੇ ਜੋ ਖਬਰ ਨਿਕਲ ਕੇ ਸਾਹਮਣੇ ਆਈ ਹੈ ਖਬਰ ਹਰਿਆਣਾ ਦੀ ਹੈ ਹਰਿਆਣਾ ਦਾ ਦੱਸਦੀ ਹੈ ਕਿ ਪਿੰਡ ਰਾਏਪੁਰ ਰਾਣੀ ਜਸਪੂਰ ਪਿੰਡ ਦੱਸਿਆ ਜਾ ਰਿਹਾ ਹੈ ਕਿ ਕਰਾਰੀ ਦੇ ਨੇੜੇ ਆ ਜਿੱਥੇ ਇੱਟਾਂ ਦੇ ਪੱਠੇ ਦੀ ਕੰਦ ਡਿੱਗਦੀ ਹੈ ਕੰਦ ਡਿੱਗਣ ਦੇ ਕਾਰਨ 4 ਬੱਚੇ ਮਲਵੇ ਦੇ ਹੀਠਾਂ ਆ ਜਾਂਦੇ ਨੇ ਉਹਨਾਂ ਵਿੱਚੋਂ 3 ਬੱਚਿਆਂ ਦੀ ਮੌਤ ਹੋ ਚੁੱਕੀ ਆ ਔਰ ਇੱਕ ਬੱਚਾ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ ਪਰਿਵਾਰਿਕ ਮੈਂਬਰ ਕੀ ਕੁਝ ਕਹਿ ਰਹੇ ਨੇ ਡਾਕਟਰ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ ਤੁਹਾਨੂੰ ਉਹ ਵੀ ਹੁਣ ਸੁਣਾ ਦਿੰਨੇ ਆ ਮੇਰੇ ਨਾਲ ਨਵਾਬਾਦ ਤੋ ਨਵਾਬ ਜੀ ਕੀ ਹੋਇਆ ਅਸੀਂ ਇਨਕਾਜ਼ੀ ਕਰਦੇ ਜੀ ਹਾਂਜੀ ਬੱਟੇ ਬੱਚੇ ਹਮਾਰੇ ਪਾਇਲਟ ਕੇ ਸਾਰੇ ਖੇਲੇ ਗਏ ਮੈਂ ਕਿਹਾ ਮਾਲਮ ਕਿ ਉਹ ਫਿਰ ਜਾਂਦੇ ਪਾਇਲਟ ਜੀ और बस रेड़ा लेके चले थे इतनी देर में धड़ाम ने पायलट ही गई अच्छा उसमें तीन चार बच्चे दब गए बड़ी मुश्किल से हमने निकाले वो उसके अंदर से और एक को डॉक्टर से दवा दिला दी और तीन को यहाँ ले आया तो जो बच्चों की जिनकी मृत्यु बताई जा रही हो रही है वो कित कितने साल के बच्चे थे कुछ आइडिया है आपको साल में एक दूसरी साल में दिसंबर को दो साल का हो जाए वो छोटा सा जो है वो लड़की नौ साल की है मेरी तो किस किस के बच्चे थे इसमें ये, ये तीन तो मेरे हैं एक मेरी भांजी है इनो की एक ही परिवार के हैं तीन बच्चे हाँ, चार बच्चे तीन तो मेरे ही हैं मेरा नाम डॉक्टर गौरव प्रजापति है मैं सीएचसी एच सी में एज ए मेडिकल ऑफिसर कार्यरत हूँ आज मेरी एमरजेंसी ड्यूटी के दौरान सुबह ग्यारह बज के दस मिनट पर कमला भट्टा जाजपुर से तीन बच्चे लाए गए जिनकी उम्र दो साल पाँच साल और छः साल की गुड़िया थी उनको लाया गया तो जांच के दौरान ये पता लगा कि भाई जो दो साल का काका का और छः साल की गुड़िया है उसकी डेथ पहले से हो रखी थी जो पाँच साल का बच्चा था उसको चिकित्सा सहायता दी गई चिकित्सा सहायता देने के दौरान जब उसका एंडोट्रेकियल इंट्यूबेशन ओरल सक्शन करी गई तो ये पाया गया कि भी उसकी जो सांस की नली है उसमें काफ़ी ज़्यादा ब्लड और म्यूकस था और बच्चा जो है गास्पिंग स्टेट में यहाँ लाया गया था और चिकित्सा सहायता देने के दौरान जब तक हम मरीज को छः सेक्टर पंचकूला रेफर करते तो उसकी भी जो है मृत्यु हो गई है तो अभी तीनों बच्चों के जो शव हैं वो कहाँ पे रखे गए हैं शव पुलिस को जो है मौली चौकी पुलिस स्टेशन में जो है पुलिस इन्फॉर्मेशन दे दी गई है और इंचार्ज सर से बात हो गई है वो ये कह रहे हैं कि जी बॉडी को हम 6 सेक्टर पंचकुला मोर 3 में शिफ्ट करेंगे पोस्टमार्टम में जाएंगे